ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀ ਪਹੁੰਚ ਗਏ ਜੀ ਬਾਈ, ਬਾਬਾ ਡੇਰਾ ਨਾਨਕ ਪਹੁੰਚ ਗਏ ਅਸੀਂ। ਵੀ ਸਾਡੀ ਜਿਹੜੀ ਵੀਡੀਓ ਦੇਖਦਾ ਤਾਂ ਬਾਈ ਸਰਬਜੀਤ ਸਿੰਘ ਹੈ, ਉਹ ਕਰਤਾਰਪੁਰ, ਜਿਹੜਾ ਆਪਾਂ ਕਰਤਾਰਪੁਰ ਸਾਹਿਬ ਪਿੱਛੇ ਛੱਡ ਗਏ ਜਲੰਧਰ ਦੇ ਨੇੜੇ, ਉਹਦੇ ਨੇੜੇ ਪਿੰਡ ਆ ਬਾਈ ਦਾ। ਚਲੋ ਬਾਈ ਨੇ ਵੀ ਸਾਡਾ ਮਾਣ ਆਦਰ ਕਰਿਆ ਪੂਰਾ, ਠੰਡੇ ਠੁੰਡੇ ਪਿਲਾਏ ਆ।
ਪੂਰਾ ਜੀ ਸੇਵਾ ਪੂਰੀ ਕਰੀ ਹੈ ਜੀ।
ਵੀ ਉਹ ਸਾਡੀ ਵੀਡੀਓ ਦੇਖਦਾ ਤਾਂ ਇਹ ਵੀ ਬਾਈ ਕਹਿੰਦੇ ਅਸੀਂ ਵੀਡੀਓ ਦੇਖਦੇ, ਚਲੋ ਉਹਦੇ ਥਰੂ ਸਾਨੂੰ ਬਾਈਆਂ ਨੂੰ ਇਹਨਾਂ ਨੇ ਵੀ ਕਹਿੰਦੇ ਅਸੀਂ ਸੇਵਾ ਕਰਨੀ ਆ। ਵੀ ਤਾਂ ਕਰਕੇ ਬਾਈ ਅਸੀਂ ਇਹਨਾਂ ਕੋਲ ਪਹੁੰਚੇ ਆ। ਬਿੱਟਾ ਬਾਈ ਆ, ਸਰਪੰਚ ਰਿਹਾ ਪਹਿਲਾਂ ਇਹ। ਵੀ ਹੁਣ ਉੱਥੇ ਚਾਹ ਪਾਣੀ ਪੀਤਾ, ਲੰਗਰ ਪ੍ਰਸ਼ਾਦਾ ਜਿਹੜਾ ਛਕਾਇਆ ਉਹਨਾਂ ਨੇ।
ਸਭ ਕੁਛ।
ਵੀ ਹੁਣ ਆ ਬਾਈ ਏਸੀ ਲੱਗੇ ਵੇ ਆ ਚਾਰ ਕਮਰੇ ਦੇ ਵਿੱਚ।
ਏਸੀ ਲੱਗੇ ਪਏ ਸੀ, ਦਿਖਾਓ ਉਹਦੇ ਉੱਪਰ।
ਹਾਂ, ਵੀ ਜਿਹੜਾ ਜਾਂ ਮੇਰੇ ਕਿਹਨੂੰ ਕਰਦੇ ਮੁੜ ਕੇ ਵੀ ਜਿਹੜਾ ਅਸੀਂ ਬਾਈ ਥਕੇਵਾ ਸਾਨੂੰ ਹੋਇਆ ਪਤਾ ਨਾ, ਗਰਮੀ ਨਾਲ ਬੱਸ ਕਰਾਤੀ ਦੀ ਹੈ।
ਸਾਰਾ ਦੱਸਤਾ। ਹਾਂ,
ਬਈ ਹੁਣ ਬਾਈ ਤਾਂ ਕਹਿੰਦਾ ਵੀ ਚਾਰ ਵਜੇ ਉੱਠਣਾ, ਪੰਜ ਵਜੇ, ਮੈਂ ਕਿਹਾ ਚਾਰ ਵਜੇ ਉੱਠ ਖੜਨਾ। ਵੀ ਮੈਨੂੰ ਲੱਗਦਾ ਨਹੀਂ ਵੀ ਅਸੀਂ ਅੱਠ ਵਜੇ ਤੱਕ ਤੋਂ ਪਹਿਲਾਂ ਉੱਠ ਖੜੂਗੇ ਜਿਹੜੇ ਹੀਲੇ ਉਰੇ।
ਬਾਈ ਪੂਰੇ ਬਾਰਾਂ ਘੰਟੇ ਸਫ਼ਰ ਕਰਕੇ ਸਾਰੀ ਟੀਮ ਹੈ ਜਿਹੜੀ ਗੁਰੂ ਧਾਮਾਂ ਦੇ ਰਾਹ ਦੇ ਵਿੱਚ ਗੁਰਦੁਆਰਾ ਕੰਧ ਸਾਹਿਬ, ਬਾਬਾ ਬਕਾਲਾ ਸਾਹਿਬ, ਨੌਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਥਾਨ, ਉੱਥੇ ਵੀ ਡੇਰਾ ਸਾਹਿਬ, ਦਰਬਾਰ ਸਾਹਿਬ ਦਰਸ਼ਨ ਕਰਕੇ ਐਨ ਸਹੀ ਸਲਾਮਤ, ਕੋਈ ਦਿੱਕਤ ਨਹੀਂ ਆਈ,
ਡੇਰਾ ਸਾਹਿਬ ਕੋਈ ਦਿੱਕਤ ਨਹੀਂ ਆਈ।
ਐ
ਕੋਈ ਟਰੈਕਟਰ ਨਹੀਂ ਖੜਿਆ ਕਿਤੇ ਵੀ ਸਾਨੂੰ ਕੋਈ ਪ੍ਰੋਬਲਮ ਆਵੇ,
ਹਾਂ,
ਦਿੱਕਤ ਨਹੀਂ ਆਈ ਕੋਈ ਵੀ, ਮੁੱਕਦੀ ਗੱਲ ਆ।
ਐਨ ਸਹੀ ਸਲਾਮਤ ਆਏ।
ਹਾਂ,
ਨਹੀਂ ਨਹੀਂ, ਬਹੁਤ ਵਧੀਆ ਸਫ਼ਰ ਹੋਇਆ, ਰੱਬ ਨੇ ਵੀ ਪੂਰਾ ਸਾਥ ਦਿੱਤਾ, ਕੋਈ ਮੀਂਹ ਨਹੀਂ ਰਸਤੇ 'ਚ, ਜਿੱਥੇ ਪਿਆ ਸਾਡੇ ਪਿੱਛੇ ਪਿੱਛੇ ਹੀ ਪਿਆ।
ਬਸ
ਮੂਰੇ ਨਿਕਲਿਆ ਟਰੈਕਟਰ ਤੇ।
ਹਾਂ, ਮੂਹਰੇ ਨਿਕਲ ਦਿੱਤਾ ਨਾ ਨਿਕਲਿਆ ਟਰੈਕਟਰ ਦੇ
ਹਾਂ,
ਦੇਖ ਲੈ।
ਵੀ, ਨਾ ਜ਼ਿਆਦਾ ਧੁੱਪਾਂ ਹੀ ਕੱਢੀ ਆ ਨਾ ਛਾਵਾਂ ਹੀ ਰੱਖੀ ਆ, ਬਸ ਐਨ ਠੀਕ ਆਇਆ ਵੀ।
ਬਾਕੀ ਡਰਾਈਵਰ ਦੋਏ ਰਹੇ ਬਾਈ, ਬਿੰਦਰ ਨੇ
ਹਾਂ, ਡਰਾਈਵਰ ਬਾਈ ਬਿੰਦਰ ਦਾ ਹੁਣ ਵੀ ਕੰਮ ਲਾਇਆ ਵਾ
ਜ਼ਿਆਦਾ ਭਾਈ
ਜ਼ਿਆਦਾ।
ਸੀ।
ਬਿੰਦਰ ਨੇ ਚਲਾਇਆ, ਇੱਕ ਸੌ ਸੱਠ ਸੱਤਰ ਕਿਲੋਮੀਟਰ ਚਲਾਇਆ।
ਹਾਂ, ਇਹ ਹੁਣ ਵੀ ਕੰਮ ਲਾਇਆ ਵਾ। ਹੁਣ ਅਸੀਂ ਨਾਂ ਲਿਖ ਕੇ ਦੇਣੇ ਆ। ਵੀ ਇੱਕ ਹੋਰ ਹੈ ਬਾਈਆਂ ਦੀ ਬਾਈ ਸੇਵਾ ਦਾ ਅਸੀਂ ਕੋਈ ਮੁੱਲ ਦੇ ਨਹੀਂ ਸਕਦੇ ਹੈਗੇ ਜਿੱਥੇ ਅਸੀਂ ਪਹੁੰਚੇ ਹੋਏ ਆ। ਵੀ ਇੱਕ ਬਾਈ ਸਾਡਾ ਪਹਿਲਾ ਸਬਸਕ੍ਰਾਈਬਰ ਦਾ ਰੰਧਾਵਾ ਬਾਈ, ਕਹਿੰਦੇ ਅਸੀਂ ਨੌ ਰੰਧਾਵਾ ਲਿਖਿਆ ਮੁੰਡਾ ਸਾਡੇ ਕੋਲ, ਤੁਸੀਂ ਪਹਿਲਾਂ ਵੀ ਦੇਖਿਆ ਹੋਣਾ, ਰਾਤ ਲੱਗ ਗਿਆ ਇਹਦਾ।
ਹਾਂ
ਉਹ ਕਹਿੰਦਾ ਮੇਰਾ ਚਾਚਾ ਲੱਗਿਆ ਮਾਸੜ, ਵੀ ਕਰੋਨਾ ਦੀ ਰਿਪੋਰਟ ਤੁਹਾਨੂੰ ਕਰਾਉਣ ਦੀ ਲੋੜ ਨਹੀਂ, ਆਪੇ ਕਰੂਗਾ ਸਾਰਾ ਕੁਝ। ਬਾਕੀ ਜਿਹੜੇ ਬਾਈਆਂ ਕੋਲ ਆਏ ਆ ਕਹਿੰਦੇ ਕਰੋਨਾ ਦੀ ਰਿਪੋਰਟ ਅਸੀਂ ਕਰਨੀ ਹੈ ਤੁਹਾਡੀ, ਇਹਨਾਂ ਦਾ ਮਾਮਾ ਜੀ ਉੱਥੇ ਜੀ।
ਦੇਖ ਲੈ,
ਵੀ ਹੁਣ ਬਾਈ ਅਸੀਂ ਨਾਂ ਲਿਖ ਕੇ ਹੀ ਦੇਣੇ ਆ, ਬਿੰਦਰ ਨਾਂ ਲਿਖਣ ਲਾਇਆ ਵਾ, ਹਲੇ ਥੋੜ੍ਹੀ ਜਿਹੀ ਕਸਰ ਰਹਿੰਦੀ ਉਹਦੀ ਸੇਵਾ ਦੀ।
ਹੂੰ ਉਹਨਾਂ ਨੇ ਸਵੇਰੇ ਸਾਰਾ ਹਸਪੀਟਲ ਤੇ ਕਾਰੋਬਾਰ
ਸਾਰੀ ਆਪੇ ਹੋਣੇ ਜੀ ਕਾਰੋਬਾਰ।
ਠੀਕ ਨਹੀਂ। ਬਾਕੀ ਬੰਦੇ ਇੱਧਰ ਬੈਠੇ ਆ ਬਾਈ।
ਬਾਕੀ ਸਾਡਾ ਡਰਾਈਵਰ ਹੈ ਭਾਈ ਆ,
ਹਾਂ ਇੱਧਰ ਬਿੰਦਰ
ਬਈ ਅਸੀਂ ਸਭ ਤੋਂ ਪਹਿਲਾਂ ਤਾਂ ਸਰਬਜੀਤ ਸਿੰਘ ਦਾ
ਕਿਆ
ਬਹੁਤ ਬਹੁਤ ਧੰਨਵਾਦ ਕਰਦੇ ਆ।
ਧੰਨਵਾਦ ਕਰਦੇ ਆ ਵੀ ਜਿਹੜਾ ਕੋਰੀਡੋਰ ਵਾਸਤੇ ਸਾਨੂੰ ਲੈ ਕੇ ਆਇਆ ਇਹ, ਤੇ ਰਸਤੇ ਵਿੱਚ ਸਾਨੂੰ ਬਹੁਤ ਸੱਜਣ ਮਿਲੇ, ਬਹੁਤ ਸੇਵਾ ਕਰੀ ਉਹਨਾਂ ਨੇ।
ਨਾ ਨਾ ਨਹੀਂ ਨਹੀਂ
ਬਾਈ ਸਾਰਿਆਂ ਦਾ ਬਹੁਤ ਧੰਨਵਾਦ
ਤੇ ਹੁਣ ਜਿੱਥੇ ਅਸੀਂ ਲਾਸਟ ਵਿੱਚ ਆ ਕੇ ਰੁਕੇ ਆ, ਉਹਨਾਂ ਨੇ ਬਾਈਆਂ ਨੇ ਧੰਨ ਧੰਨ ਕਰਾਤੀ। ਪਹਿਲਾਂ ਪ੍ਰਸ਼ਾਦਾ ਛਕਾਇਆ, ਪ੍ਰਸ਼ਾਦੇ ਦੇ ਬਾਅਦ ਉਹਨਾਂ ਨੇ ਮੂੰਹ ਮਿੱਠਾ ਵੀ ਕਰਾਇਆ। ਮੂੰਹ ਮਿੱਠਾ ਕਰਾਉਣ ਦੇ ਬਾਅਦ ਸਾਨੂੰ ਐਸੇ ਸਥਾਨ ਜਗ੍ਹਾ ਤੇ ਪਾਇਆ ਵੀ ਏਸੀ ਲੱਗੇ ਹੋਏ ਆ, ਸਾਨੂੰ ਸੋਚ ਵੀ ਨਹੀਂ ਤਾ
ਹਾਂ
ਹਾਂ,
ਵੀ ਅਸੀਂ ਏਸੀ 'ਚ ਪਾਵਾਂਗੇ। ਪਰ ਇਹਨਾਂ ਬਾਈਆਂ ਦਾ ਬਹੁਤ ਧੰਨਵਾਦ। ਪ੍ਰਧਾਨ ਆਪਣੀ ਦਾਜ ਵਾਲੀ ਟੇਚੀ 'ਚ ਲੈ ਕੇ ਪਹੁੰਚ ਚੁੱਕੇ ਆ।
ਬਾਕੀ ਬਾਈ ਜਿਹੜਾ ਪਰ
ਬਾਕੀ ਬਾਈ ਜੇ ਕਿਸੇ ਵੀਰ ਨੇ ਜਾਣਾ ਹੋਵੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ, ਨਹੀਂ ਕਿਸੇ ਪ੍ਰੋਸੈਸ ਦਾ ਪਤਾ, ਤਾਂ ਸਾਡੇ ਨਾਲ ਸੰਪਰਕ ਕਰ ਲਿਓ। ਨੰਬਰ ਤੁਹਾਡੇ ਕੋਲ ਹੈਗੇ ਸਾਡੇ ਚੁਰਾਨਵੇਂ ਇੱਕ ਚੌਹੱਤਰ ਚੌਦਾਂ ਚਾਰ ਸੌ ਬਿਆਸੀ।
ਸਾਰੀ ਰਾਤ ਸਮਾਨ ਢੋਈ ਜਾਉਂਗੇ ਹੁਣ।
ਵੀ ਕੋਈ ਉਰੇ ਕਰੋਨਾ ਦੀ ਰਿਪੋਰਟ ਕਰਾਉਣ ਦੀ ਲੋੜ ਨਹੀਂ, ਬਾਈ ਆਪਾਂ ਨੂੰ ਜਾਣਦੇ, ਆਪਾਂ ਤੁਹਾਨੂੰ ਉਹਨਾਂ ਨਾਲ ਗੱਲ ਮਿਲਾਵਾਂਗੇ, ਸਾਰਾ ਕੁਝ ਇਹ ਕਰਨਗੇ ਉਰੇ। ਬਾਕੀ ਜਿਹੜਾ ਥੋੜ੍ਹਾ ਜਿਹਾ ਪ੍ਰੋਸੈਸ ਪਹਿਲਾਂ ਹੁੰਦਾ ਇੱਕ ਸਰਟੀਫਿਕੇਟ ਦਾ, ਹਾਂ
ਰਿਪੋਰਟ ਰਿਪੋਰਟ ਜ਼ਰੂਰੀ ਹੈ, ਰਿਪੋਰਟ ਕਰਾਉਣੀ ਹੀ ਪੈਣੀ ਹੈ। ਜੇ ਜਾਣ ਪਛਾਣ ਨਾਲ ਹੋ ਜਾਵੇ ਤਾਂ ਬੈਟਰ ਹੈ, ਨਹੀਂ ਆਪ ਕਰਾਉਣੀ ਪੈਣੀ ਹੈ।
ਉਹ ਕਰਾਉਣੀ ਬੈਟਰ ਹੈ, ਨਹੀਂ ਆਪ ਕਰਾਉਣੀ ਪੈਣੀ ਆਪ
ਆਪ ਕਰਾਉਣੀ ਦਾ ਪੈਣੀ ਓ ਆ।
ਹਾਂ, ਕਰਾਉਣੀ ਪੈਣੀ ਹੈ।
ਥੋੜ੍ਹਾ ਜਿਹਾ ਫਿਰ ਪ੍ਰੋਸੈਸ ਗਲਤ ਜਿਹਾ ਹੋ ਜਾਂਦਾ, ਇੱਕ ਡਰ ਦਾ ਬੰਦਾ ਕਰਾਉਂਦਾ ਨਹੀਂ ਹੈਗਾ।
ਹਾਂ ਹਾਂ
ਹਾਂ,
ਜੇ ਆਪਾਂ ਲੈਬੋਰਟਰੀ 'ਤੇ ਕਰਾਉਂਦੇ ਮਿਲ ਜੁਲ ਕੇ ਤਾਂ ਉਹ ਮਹਿੰਗਾ ਸੌਦਾ ਪੈ ਜਾਂਦਾ।
ਹਾਂ,
ਵੀ ਕੋਈ ਸਾਡੇ ਨਾਲ ਸੰਪਰਕ ਕਰ ਲਿਓ, ਅਸੀਂ ਨਾਲ ਖੜ੍ਹੇ ਹਾਂ ਤੁਹਾਡੇ, ਜਦ ਮਰਜ਼ੀ ਯਾਦ ਕਰ ਲਿਓ।
ਨਾ ਨਾ ਸਾਰੇ ਹੀ ਜਾਣਦੇ ਆ। ਬਾਕੀ ਬਾਈ ਜਿਹੜਾ ਧੰਨਵਾਦ ਕਰਿਆ ਪ੍ਰਿਤਪਾਲ ਵੀਰ ਨੇ, ਇਹ ਬਾਈ ਧੰਨਵਾਦ ਵਾਲੀ ਗੱਲ ਨਹੀਂ, ਪੁੱਛ ਲਓ ਜਾਂ ਸਲਾਹ ਬਣੀ ਹੈ ਮਿੰਟੋ ਸਕਿੰਟੀ।
ਹਾਂ ਮਿੰਟੋ ਸਕਿੰਟੀ
ਮਿੰਟੋ ਸਕਿੰਟੀ ਇਹ ਜਿਹੜਾ।
ਬਾਈ ਜਿਹੜਾ ਰੰਧਾਵਾ ਗਿਆ ਵਾ ਤਾਂ ਮੋਟਰ ਪਰ ਉਹਦੇ ਬੈਠੀ ਬੈਠੀ
ਹਾਂ,
ਬੈਠੀ ਬੈਠੀ।
ਜਦੇ ਬਾਈ ਕਹਿੰਦਾ ਵੀ ਚਲੋ, ਕਹਿੰਦੇ ਨਹੀਂ ਇੰਜਣ ਇੱਕ ਕਹਿੰਦਾ ਤੁਰਨਾ ਚਾਹੀਦਾ, ਬਾਕੀ ਦੇ ਡੱਬੇ ਧੱਕ ਮਾਰਦੇ, ਉਹ ਕੰਮ ਹੋਇਆ।
ਧੱਕ ਮਾਰਦੇ ਆ, ਤੁਰ ਪੰਨੇ ਫਿਰ ਤਾਂ ਜਦੇ ਭਾਈ।
ਬਾਕੀ ਬਾਈ ਜਿਹੜੀ ਸਾਡੇ ਕੋਲ ਟੀਮ ਆਈ ਆ, ਅਠਾਰਾਂ ਬੰਦੇ ਉੱਨੀ ਆਏ ਆ, ਮੈਂ ਵੀ ਸਾਰਿਆਂ ਦਾ ਬਾਈ ਧੰਨਵਾਦ ਕਰਦਾ ਵੀ ਚਲੋ ਮੇਰੇ ਅੰਡਰ ਰਹਿ ਕੇ ਚੱਲੇ ਆ, ਵੀ ਬਹੁਤ ਵਧੀਆ ਧੰਨਵਾਦ ਹੈ।
ਹਾਂ
ਸਾਡਾ ਬਾਈ ਇਹ ਮੇਨ ਬੰਦਾ ਤਾਂ ਲੰਬੜਦਾਰ ਜੀ ਨੂੰ ਕਹਿੰਦੇ ਨੇ।
ਹਾਂ ਵੀ ਜਿੱਕਣਾ ਟਾਈਮ ਅੱਜ ਲੰਘਿਆ ਇੱਕਣ ਸਾਡਾ ਫੇਰ ਲੰਘ ਜਾਵੇ, ਜਿਹੜੇ ਦੋ ਤਿੰਨ ਦਿਨ ਹੈਗੇ ਆ।
ਸਾਰੇ ਦੇਖ ਖੁਸ਼ੀ ਮੇਲੇ 'ਚ ਬੈਠੇ ਲੈ, ਦੇਖ ਲੈ ਕੋਈ ਆਪਣਾ ਆਪਣਾ ਉਹਦੇ ਪਰ ਲੈ,
ਹਾਂ
ਉਹ ਜਿਹੜਾ ਰਹਿ ਗਿਆ ਬੰਦਾ ਦਿਖਾ ਦਿਓ।
ਠੀਕ ਨੀ।
ਉਹ ਤੂੰ ਗਿਣ ਲੈ, ਅਠਾਰਾਂ ਹੋਵੇ ਪੂਰੇ।
ਉਣਹੱਤਰ ਦੀ ਹੈ।
ਲੈ ਬਾਈ
ਗੜੀ ਜਾ ਲੈ ਹੁਣ।
ਉਣਹੱਤਰ ਦੀ ਸਾਲ ਗਿਣ ਲਾ।
ਆਏ ਕਿਹੜੋਂ ਉਂਗਲੀਆਂ ਮੋੜਦਾ
ਇਹਦੀ ਉਹ ਲਿਖਦੇ ਚੁਰੰਜਾ ਦੀ, ਚੁਰੰਜਾ ਦੀ ਉਮਰ ਲਿਖਦੇ, ਬਾਕੀ
ਇਕਹੱਤਰਵਾਂ ਜੰਗ ਲੱਗੀ ਆ। ਉਹ ਇਕਹੱਤਰਵਾਂ ਜੰਗ ਲੱਗੀ ਆ
ਚਲੋ ਭਾਈ ਬੜਾ।
ਨੌ ਲਿਖੇ ਵੇ ਜੀ।
ਇਕਹੱਤਰਵਾਂ ਬੰਗਲਾਦੇਸ਼ ਦੀ ਜੰਗ ਲੱਗੀ ਆ।
ਉਹ ਠੀਕ ਹੈ ਯਾਰ, ਉਣਹੱਤਰ ਦੀ ਗੱਲ ਹੈ।
ਇਕਹੱਤਰਵਾਂ ਬੰਗਲਾਦੇਸ਼ ਦੀ ਜੰਗ ਲੱਗੀ, ਦੇਖ ਲਓ ਬਾਕੀ ਕਿ ਪਾਕਿਸਤਾਨ ਨਾਲ ਲੱਗੀ ਆ।
ਬਾਕੀ ਬਾਈ
ਜਾਂ ਬੜੀ ਮੈਂ ਸੂਈ ਤੇ ਇਹਦੀ ਬੜੇ ਸਿੰਘਾਂ ਵਾਲੀ।
ਇੱਕ ਹੋਰ ਆ, ਹੁਣ ਕੱਲ੍ਹ ਨੂੰ ਸਵੇਰੇ ਅਸੀਂ ਅੱਠ ਵਜੇ ਤੁਰੂਗੇ, ਅੱਠ ਨਹੀਂ ਵੱਧ ਤੋਂ ਵੱਧ ਸਾਢੇ ਕੁ ਅੱਠ ਤੁਰ ਪੈਣਾ, ਵੀ ਸਾਢੇ ਕੁ ਅੱਠ ਵਜੇ ਐਂਟਰੀ ਹੋਣ ਲੱਗ ਜਾਂਦੀ ਹੈ। ਬਾਕੀ ਗਾਹਾਂ ਬਾਈ ਦੇਖਾਂਗੇ, ਦਿਖਾਵਾਂਗੇ ਤੁਹਾਨੂੰ।
ਤੇ ਭਾਈ ਕੱਲ ਨੂੰ ਕਸਾਈ ਹੋਰ ਹੈ ਰਸਤੇ 'ਚ, ਰਸਤੇ ਸਾਈ ਇੱਕ ਹੋਰ ਹੈ।
ਹਾਂ
ਹੈਂ
ਕਾਦੀ।
ਕਹਿੰਦਾ ਮੈਂ ਹੁਣ ਔਰੇ ਨੂੰ, ਕਹਿੰਦਾ ਮੈਂ ਘਰ ਜਾਂਦੇ ਉਹਨੂੰ ਲੈ ਕੇ ਜਾਣਾ।
ਉਹ ਆਹੋ ਮਿਲ ਲਿਆ ਮਿਲ ਲਿਆ
ਚੱਲ ਠੀਕ ਹੈ, ਵਧੀਆ।
ਹਾਂ,
ਨਹੀਂ ਨਹੀਂ ਜ਼ਰੂਰ ਆਓ ਜਿਹੜਾ ਆਉਂਦਾ ਏ ਮਿਲਣ ਨੂੰ, ਠੀਕ ਨੀ। ਆ ਜਾਓ ਆ ਜਾਓ, ਜਿਹੜਾ ਆਉਂਦਾ ਜ਼ਰੂਰ ਆਓ ਮਿਲਣ ਨੂੰ।
ਵੀ। ਬਾਕੀ ਭਾਈ ਸਾਰਿਆਂ ਦਾ ਧੰਨਵਾਦ ਆ ਵੀਰਾਂ ਦਾ, ਬਹੁਤ ਵੀਰਾਂ ਦੇ ਫੋਨ ਵੀ ਆਏ ਆ, ਵੀ ਸਾਰਿਆਂ ਨੇ ਦੁਆਇਆ ਕ ਦੁਆਵਾਂ ਕਰੀਆਂ ਵੀ ਹਾਂ ਵਧੀਆ ਹੋਵੇ ਯਾਤਰਾ, ਠੀਕ ਆ। ਸਾਰਿਆਂ ਭਾਈ ਬਹੁਤ ਵਧੀਆ ਪਹੁੰਚੇ ਅਸੀਂ ਉਰੇ, ਕੋਈ
ਹਾਂ
ਹਾਲ ਦੀ ਘੜੀ ਤੱਕ ਕੋਈ ਰੁਕਾਵਟ ਨਹੀਂ ਮੈਨੂੰ ਦਿੱਤੀ।
ਰੁਕਾਵਟ ਨਹੀਂ ਆਈ, ਕਿਸੇ ਨਹੀਂ ਆਇਆ, ਸਾਰਿਆਂ ਦਾ ਧੰਨਵਾਦ, ਤਹਿ ਦਿਲੋਂ ਧੰਨਵਾਦ ਕਰਦੇ।
ਨਹੀਂ ਐ ਆਰਾਮ ਨਾਲ ਆਏ ਆ।
ਇੱਕ ਵੀਰ ਦਾ ਉਰੇ ਫੋਨ ਆਇਆ, ਡੇਰਾ ਬਾਬਾ ਨਾਨਕ ਦਾ ਹੀ ਆ, ਕਹਿੰਦਾ ਬੱਸ ਮੈਂ ਇਸ ਟਾਈਮ ਬਾਹਰ ਹੈ, ਵੀ ਰੋਟੀ ਜਿਹੜੇ ਖਾਣਾ ਪੀਣਾ ਹੋਣ ਦਾ ਮੇਰੇ ਕੀ ਨਹੀਂ ਤੇ ਤੁਹਾਡਾ ਸਾਰਾ ਕੁਝ, ਵੀ ਕਿਸੇ ਵੀ ਹੋਟਲ 'ਤੇ ਜਿੱਥੇ ਖਾਣੇ ਆ ਖਾ ਕੇ ਮੈਨੂੰ ਕਹਿੰਦਾ ਉਹਨਾਂ ਦਾ ਅਕਾਊਂਟ ਨੰਬਰ ਦੇ ਦਿਓ, ਮੈਂ ਪੈਸੇ ਪਾਵਾਂ। ਮੈਂ ਕਿਹਾ ਵੀ ਸਾਨੂੰ ਤਾਂ ਹੁਣ ਪਹਿਲਾਂ ਬਾਈ ਦੇ ਮਗਰ ਬੈਠੇ ਜਾਂਦੇ
ਹਾਂ
ਹਾਂ
ਵੀ ਹੁਣ ਉੱਧਰ ਅਸੀਂ ਵਾ ਵੀ ਬਹੁਤ ਧੰਨਵਾਦ ਆ ਬਾਈ ਦਾ ਵੀ, ਬਾਈ ਜਿਹਨੇ ਨਾ ਸਾਨੂੰ ਯਾਦ ਕਰਿਆ।
ਜਿਨ੍ਹਾਂ ਨੇ ਕਰਿਆ ਉਹਨਾਂ ਦਾ ਵੀ ਬਹੁਤ ਹੋਇਆ। ਹਾਂ ਸਹੀ ਗੱਲ।
ਗੁਰਦਾਸਪੁਰ ਦੇ ਬਾਈ ਦਾ ਹੁਣ ਫੋਨ ਆਇਆ, ਉਹਨਾਂ ਕੱਲ੍ਹ ਨੂੰ ਮਿਲਣ ਵਾਸਤੇ ਆਉਣਾ ਬਾਈ, ਉਹਦੇ ਵੀ ਧੰਨਵਾਦ ਹੈ, ਬਹੁਤ ਬਾਈ ਪਿਆਰ ਦਿੱਤਾ ਬਾਈ ਨਾਲ, ਸਾਰਿਆਂ ਦਾ ਧੰਨਵਾਦ ਹੈ। ਬਾਕੀ ਬਾਈ
ਬਾਕੀ ਬਾਈ ਜਿਹੜੀ ਵਿੱਚ ਰੱਖੀ ਦੀ ਪਰਾਲੀ ਜਿਕਣਾ ਕਹਿੰਦੇ ਤੇ ਵੀ ਗ- ਗਰਮ ਹੋ ਜਾਣੀ, ਆਏ ਹੋ ਜਾਣੀ,
ਹਾਂ
ਹਾਂ ਕੁਛ ਨਹੀਂ ਨਜ਼ਾਰਾ ਐ ਨਾ।
ਜਮਾ ਉਹਨੇ ਨਜ਼ਾਰਾ ਦਿੱਤਾ ਪੂਰਾ। ਪਤਾ ਵੀ ਨਹੀਂ ਲੱਗਿਆ ਵੀ ਇਹ ਥੱਲੇ ਉਹ ਆ ਪਰਾਲੀ ਆ।
ਹਾਂ
ਨਹੀਂ ਬਹੁਤ ਵਧੀਆ ਰਿਹਾ, ਘੋੜੇ ਜੇ ਬਣ ਕੇ ਸਾਡੇ ਆਏ ਨੇ, ਠੀਕ ਰਹੇ ਅਸੀਂ।
ਹਾਂ, ਮੌਸਮ ਇੱਕ ਹੋਰ ਵੀ ਗੱਲ ਆ, ਮੌਸਮ ਨੇ ਬਹੁਤ ਸਾਥ ਦਿੱਤਾ,
ਹਾਂ
ਮੌਸਮ
ਮੌਸਮ ਜਮਾਂ ਹੀ ਠੰਡਾ ਰਿਹਾ।
ਹਾਂ।
ਠੀਕ ਹੈ ਨਾ?
ਬਾਕੀ ਮਾਸੜ ਭਾਈ।
ਬਹੁਤ।
ਮੀਂਹ ਜਿਹੜਾ ਰਿਹਾ ਯਾਰ ਦੋ ਕਿਲੋਮੀਟਰ ਚ ਰਿਹਾ
ਹਾਂ,
ਹਾਂ
ਬਸ।
ਉਹੀ ਸੌਣ ਵਾਲਾ ਸਾਟੇ ਆਪਣੇ ਵਾਲਾ ਹੀ ਕੰਮ ਹੈ ਵੀ ਇੱਕ ਸਾਨੂੰ ਚਾਰ ਪੰਜ ਦਿਨ ਪਹਿਲਾਂ ਖਬਰਾਂ ਮਿਲ ਜਾਂਦੀਆਂ ਵੀ ਉਧਰ ਮੀਂਹ
ਹਾਂ।
ਹਾਂ
ਬਹੁਤ ਪੈਂਦਾ ਹੈ।
ਹੂੰ।
ਜਲੰਧਰ ਦਾ ਬਹੁਤ ਦੱਸਿਆ ਮੀਂਹ, ਪਤਾ ਨਹੀਂ ਪਿਛਲੀਆਂ ਵੀਡੀਓ ਦਿਖਾਈ ਗਏ ਪਾਣੀ ਬਹੁਤ ਚੱਲਦਾ ਦਿਖਾਈ ਗਏ, ਪਰ ਇੱਧਰ ਇੰਨਾ ਪਾਣੀ ਪੂਣੀ ਕਿਤੇ ਨਹੀਂ ਹੈਗਾ, ਠੀਕ ਦਾ ਵੀ ਵਧੀਆ।
ਹਾਂ ਮੈਂ ਨਹੀਂ ਬਾਈ ਕਹਿੰਦਾ ਸਾਡੇ ਦਾਦਾ ਤਾਂ ਬਾਈ ਕਹਿੰਦਾ ਸਾਡੇ ਜਿੰਨਾ ਕੁ ਮੀਂਹ ਆ ਉਨਾ ਕੁ ਪੈ ਜਾਵੇ, ਸਾਡੇ ਪਾਣੀ ਦਾ ਉਨਾ ਕੁ ਨਿਕਾਸ ਆ।
ਹਾਂ, ਆਓ ਪਾਣੀ ਆਪਣੇ ਜਿੰਨਾ ਹੀ ਆ, ਇਹਦੇ ਉੱਚਾ ਹੀ ਪਾਣੀ, ਦਰਿਆ ਨੇੜੇ ਆ ਕਹਿੰਦੇ ਸਾਡੇ ਵੀ ਆਪਣੇ ਮੰਗਣੇ ਆ ਪਾਣੀ ਇਹਨਾਂ ਦੇ ਵੀ।
ਨਾ ਨਾ ਠੀਕ ਹੈ ਯਾਰ, ਵਧੀਆ।
ਹਾਂ,
ਹੂੰ।
ਬਾਕੀ ਬਾਈ ਸਹੀ ਸਲਾਮਤ ਪਹੁੰਚੇ ਆ, ਬਾਬੇ ਨਾਨਕ ਦਾ ਬਹੁਤ ਬਹੁਤ ਸ਼ੁਕਰੀਆ।
ਕੋਈ ਉਹ ਨਹੀਂ।
ਨਿਰਵਿਘਨ ਯਾਤਰਾ ਆਈ ਹੈ ਜਿਹੜੀ ਸਿਰੇ ਤੇ।
ਬਾਕੀ ਫਸਲ ਬਾੜੀ ਬਾਈ ਇੱਧਰ ਵਧੀਆ, ਇੱਧਰ ਜ਼ਿਆਦਾ ਬਾਸਮਤੀ ਲੱਗੀ ਵੀ ਹੈ।
ਹਾਂ,
ਇੱਧਰ ਇਹਨੇ ਜ਼ਿਆਦਾ ਨੁਕਸਾਨ ਕਰਿਆ ਜਿਹੜਾ ਰੋਡ ਨਿਕਲਿਆ
ਰੋਡ ਆ ਰੋਡ ਆ ਤੇ
ਰੋਡ ਆ, ਮਿੱਟੀ ਮਾਟੀ ਬਹੁਤ ਪੱਟ।
ਰੋਡ ਨੇ।
ਨਿਕਲੇ ਵੀ ਬਹੁਤ ਇੱਧਰ,
ਹਾਂ
ਹੂੰ
ਅੰਤ ਹੀ ਨਹੀਂ ਰੋਡਾਂ ਦਾ ਵੀ ਨਿਕਲੇ।
ਰੋਡ ਸਾਡੇ ਕਦੇ ਇੱਧਰਲੇ ਹੱਥੋਂ ਚ ਕਰੇ, ਕਦੇ ਇੱਧਰਲੇ ਹੱਥੋਂ ਚ ਕਰੇ।
ਸਿਰੇ ਤੇ ਮੈਂ ਤਾਂ ਹੈਰਾਨ ਆ ਬਾਈ, ਇਹਨਾਂ ਰੋਡ ਨਹੀਂ ਕਿਤੇ ਦੇਖਿਆ ਨਿਕਲਿਆ ਵਾ।
ਔਰ ਮਿੱਟ ਦੇ ਲਾ ਕਿੰਨਾ ਪਾਇਆ ਹੋਇਆ, ਮਿੱਟ ਤੇ ਕਿੰਨਾ ਉੱਚਾ ਚੱਕ ਕੇ ਬਣਾ ਰਹੇ ਆ।
ਹੂੰ।
ਉਹ ਫਿਰ ਖੇਤ ਖੂਤ ਨੀਵੇਂ ਕਰਤੇ ਬਹੁਤ ਜ਼ਿਆਦਾ, ਨਾਲੇ ਖੇਤ ਨੀਵੇਂ ਕਰਤੇ।
ਹਾਂ ਨਾਲੇ ਆ, ਨਾਲੇ ਗਿਰਨੀ ਮੈਂ।
ਹੁਣ ਬਿਜਲੀ ਦਾ ਖੰਭਾ ਤੁਸੀਂ ਬੰਦਾ ਮਖੌਲ, ਮੈਂ ਕਹਿੰਦਾ ਪੱਚੀ ਪੱਚੀ ਫੁੱਟ ਇਕੱਲੇ ਹੀ ਖੜਾ ਢਾਂਗ ਪਰੇ, ਉਹ ਗਿਰ ਕੇ
ਹਾਂ
ਥੈਲੇ ਲਾ ਲਾ ਕੇ ਰੁਕੇ ਪਏ ਵਿੱਚ
ਉਹ ਗਿਰ ਕੇ ਥੈਲੇ ਲਾ ਲਾ ਕੇ ਰੋਕੇ ਵੀ ਗਿਰ ਕੇ ਲੈਣ ਖਰਾਬ ਹੋ ਗਈਆਂ।
ਆ ਇੱਕ ਗਿਰਿਆ ਉਹਨੇ ਸਾਰੇ ਘੇਰ ਲਏ।
ਕਿਹੜੇ ਹਿਸਾਬ ਹਾਂ
ਸਾਰੇ ਘੇਰੇ ਵੇ ਉਹਨੇ, ਇੱਕ ਖੰਭੇ ਨੇ ਚਾਰ ਪੰਜ ਖੰਭੇ ਘੇਰੇ ਪਏ ਆ।
ਹਾਂ ਉਹਨੇ ਘੇਰੇ ਹੋਏ ਆ।
ਹਾਂ
ਵੀ ਜਣੀ ਜ਼ਿਆਦਾ ਬਾਸਮਤੀ ਆ। ਬਾਕੀ ਬਾਈ ਸਾਨੂੰ ਇਹ ਵੀ ਕਹਿੰਦਾ ਕਹਿੰਦਾ ਤੁਸੀਂ ਕੱਲ੍ਹ ਨੂੰ ਅੰਮ੍ਰਿਤਸਰ ਨੂੰ ਜਾਣਾ, ਕਹਿੰਦਾ ਦੇਖੋ ਤਾਂ ਸਾਰੀ ਉਹੀ ਹੈ, ਦੂਈ ਮਿਲੂਗੀ ਬਾਸਮਤੀ ਹੈ।
ਜਿਹੜੀ ਜਿਹੜੀ ਉਹ ਲੱਗਦੀ ਦੀ ਬਿਮਾਰੀ ਪਈ ਉਹ ਸਿੱਧੀ ਬਿਜਾਈ ਹੋਈ ਹੋਈ ਆ।
ਅੱਛਾ,
ਅੱਛਾ। ਹਾਂ ਆਪਾਂ ਨੂੰ ਲੱਗੀ ਕਿਤੇ ਨੀਵੇਂ ਬੂਝੇ ਆ ਉਹ ਉਹ ਸਿੱਧੀ ਬਿਜਾਈ ਹੋਈ ਹੋਈ ਸੀ।
ਹਾਂ ਹਾਂ
ਮੈਂ ਪੁੱਛਿਆ ਤਾਂ ਬਾਈ ਨੂੰ, ਕਹਿੰਦਾ
ਹਾਂ
ਆਹੋ ਕੱਲ੍ਹ ਹੁਣ ਅੱਜ ਥੋੜ੍ਹਾ ਜਿਹਾ ਸਾਨੂੰ ਦਿਨ ਜਿਹਾ ਛਿਪੇ ਗਿਆ ਵੀ ਬਾਹਰ
ਹਾਂ ਹਨੇਰਾ ਜਿਹਾ ਹੋ ਗਿਆ ਤਾਂ
ਹਾਂ।
ਚਾਹ ਪਾਣੀ ਪੀਂਦਾ ਨੂੰ ਪ੍ਰਸ਼ਾਦਾ ਛਕਦਾ ਹਨੇਰਾ ਹੋ ਗਿਆ। ਹੁਣ ਕੱਲ੍ਹ ਨੂੰ ਦੇਖਾਂਗੇ ਦਿਨ ਵਿੱਚ, ਬਾਕੀ ਪਤਾ ਲੱਗੂਗਾ।
ਹਨੇਰਾ ਹੋ ਗਿਆ।
ਆ ਵੀਡੀਓ ਵੀ ਵੀਡੀਓ ਵੀ ਹਨੇਰੇ 'ਚ ਬਣ ਰਹੀ ਹੈ ਸਾਡੀ
ਤੁਸੀਂ ਤਾਂ ਕੱਲ ਉੱਧਰ ਨੂੰ ਚਲੇ ਜਾਣਾ, ਮੈਂ ਤਾਂ ਦੇਖ ਲੈਣਾ ਇੱਧਰ।
ਨਾ ਅਸੀਂ ਉੱਧਰ ਵੀ ਦੇਖ ਕੇ ਆਉਂਗੇ, ਅਸੀਂ ਤਾਂ
ਹੁਣ।
ਹਾਂ
ਹਾਂ, ਅਸੀਂ ਚਾਰਾਂ ਸਾਈਡ ਦੇਖਾਂਗੇ, ਇਹ ਮੁੰਡਿਆਂ ਨੇ ਪਿੱਛੇ ਰਹਿਣਾ ਬਾਈ ਕੱਲ ਨੂੰ,
ਬਲੇ ਦੇਖੂਗੇ।
ਅਸੀਂ ਸਾਂਭੂਗੇ ਪਿੱਛੇ,
ਦਲਵੀਰ ਔਰ ਜਤਿੰਦਰ।
ਹਾਂ
ਅਸੀਂ ਸਾਂਭੂਗੇ।
ਇਹਨਾਂ ਨੂੰ ਬਾਈ ਸਾਨੂੰ ਤਾਂ ਕਿਸੇ ਨੇ ਨਹੀਂ ਸਾਂਭਣਾ, ਅਸੀਂ ਤਾਂ ਆਪਣੇ ਪੈਰੀਂ ਆਪ ਜਾਣਾ, ਇਹਨਾਂ ਤੋਂ ਸਾਂਭਣੇ ਵਾਲੇ ਬਹੁਤ ਹੈ।
ਹਾਂ।
ਹਾਂ
ਕੱਲੇ ਕੱਲੇ ਨੇ ਸਾਈ ਲਾ ਦੇ, ਦੂਆ ਕਹਿੰਦਾ ਮੈਂ ਘਮਾਉਣਾ, ਦੂਆ ਕਹਿੰਦਾ ਮੈਂ ਘਮਾਉਣਾ ਇਹਨੂੰ ਬਾਈ ਨੂੰ ਵੀ ਮੁੜਿਆ ਆਇਓ ਟਾਈਮ ਨਾਲ ਬਾਈ।
ਹਾਂ
ਹਾਂ।
ਉਰੀ ਆ ਅਸੀਂ।
ਹਾਂ।
ਹਾਂ, ਸਾਨੂੰ ਤਾਂ ਉਰੇ ਨਹੀਂ ਸਾਨੂੰ ਪਤਾ ਹੈਗਾ। ਉਹ ਮਲਕੀਤ ਬਾਈ ਨੂੰ ਪੁੱਛ ਲੈ, ਲੈ ਗਿਆ ਤਾਂ ਬਾਈ ਫੋਨ ਕਰ ਕਰਕੇ ਦੋ ਘੰਟੇ ਉਹਨੂੰ ਲਾਇਆ।
ਇਹ ਤਾਂ ਹੁਣ ਮੇਰੀ ਗੱਲ ਸੁਣ ਲੈ, ਇਹ ਤਾਂ ਹੁਣ ਸਾਨੂੰ ਵੀ ਨਹੀਂ ਪਤਾ ਸੀ ਕਿੱਥੇ ਘੁੰਮਣਾ।
ਹਾਂ
ਮੈਂ ਕਹਿੰਦਾ ਸੀ ਉਹ ਵੀ ਆ ਮਹਾ ਮੁੜਨੇ ਨੂੰ, ਮਹਾ ਮਲਕੀਤ ਨੂੰ ਲੈ ਗਿਆ ਤਾਂ ਬਾਈ ਪੁੱਛ ਲੈ ਕਰ ਛੱਡ ਕੇ ਗਿਆ, ਅਸੀਂ ਫੋਨ ਕਰਕੇ ਵੀ ਫਿਰ ਇਹ ਲੰਬਾ ਘਵਾ ਦਿੰਦੇ ਆ ਇਹਨਾਂ ਨੇ।
ਇਹ ਤਾਂ ਹੁਣ ਸਾਨੂੰ ਵੀ ਨਹੀਂ ਪਤਾ ਕਿੱਥੇ ਘੁੰਮਣਾ। ਉਹ ਕੋਈ ਨਹੀਂ, ਤੁਸੀਂ ਮੈਂ ਉੱਥੇ ਪਹੁੰਚ ਜਾਓ, ਮੈਂ ਉੱਥੇ ਪਹੁੰਚ ਜਾਊਂਗਾ।
ਹੁਣ ਤੂੰ ਨਾ ਆਇਆ
ਨਾ।
ਨਾ ਹੈ ਉਹ ਖਾਲੀ ਹੈ ਬਾਲ ਨਾ ਹੋ ਜਾ ਕੇ।
ਬਸ ਚੱਲੇ ਅਸੀਂ ਵੀ ਨਾ ਹੁਣ ਚੱਲੇ।
ਮੈਂ ਨਹਾ ਕੇ ਪੈਂਦੇ ਆ, ਇਹਦਾ ਗੱਲ ਬਣਨੀ ਨਹੀਂ।
ਹਾਂ।
ਉਹ ਭਾਈ ਲਿਖੋਗੇ ਨੌ ਕਿੰਨੇ ਕਰਨਗੇ, ਤੈਨੂੰ ਉਮਰ ਦਾ ਨਹੀਂ ਪਤਾ ਹੈਗਾ।
ਲੈ
ਚਾਚਾ ਉਹੀ ਕਹੀ ਜਾਂਦਾ ਤੂੰ ਮੈਨੂੰ, ਤੂੰ ਚਾਚੇ ਦੇ ਹਿਸਾਬ ਨਾਲ ਲਿਖਦੇ ਬਵੰਜਾ ਤਰਵੰਜਾ ਸਾਲ ਬਸ
ਉੱਤੇ ਕਾ ਪੱਕੀ ਲਿਖਣੀ ਹੈ ਨਾ
ਲਿਖ ਬਵੰਜਾ ਸਾਲ ਚਾਹੀ ਚਾਚਾ ਬਣਿਆ।
ਲੈ ਕੇ ਬਵੰਜਾ ਸਾਲ।
ਦਲਵੀਰ ਤੇਰੀ
ਹੈ ਮੇਰੀ ਕਿਆ ਕਰਕੇ ਲਿਖਣੇ ਤਾਂ ਕਰਨੀ ਆ।
ਹਾਂ, ਇਹ ਤੇਰਾ ਭਤੀਜਾ ਬਣ ਗਿਆ, ਲਿਖਦੇ ਨਹੀਂ ਬਾਈ ਤੇਈ ਬਸ ਹੁਣ ਲਿਖ ਲੈਣੀ।
ਤੇਰਾ ਨਾਮ ਹੀ ਲਿਖਤਾ ਮੈਂ।
ਫਿਰ ਲਿਖਦੇ ਚੱਲ ਖਬਰੇ ਪਤਾ ਲੱਗੇ ਜਾਵੇ।
ਮੇਰਾ ਲਿਖਤਾ
ਮੇਰੀ ਉਮਰ
ਤੇਰੇ ਹਾਣ ਦਾ ਇੱਕ ਸਾਲ ਛੋਟਾ ਦਿੱਤੇ।
ਫਾਰਮ ਲਿਖੋਗੇ ਰਹਿ ਗਏ ਕਿਹੜੇ ਰਹਿ ਗਏ?
ਹੁਣ ਤੂੰ ਦੇਖ ਲੈ ਤੂੰ ਕਾਹਦਾ।
ਜਾਂ ਤੁਹਾਡੀ ਬੜੀ ਮੈਂਸ ਨੇ ਬੱਚੀ ਦਿੱਤੀ ਤੀ ਜਿੱਦਾਂ ਜਨਮ ਮੇਰਾ।
ਹੁਣ ਸੋਲਾਂ ਬੰਦੇ ਹੋ ਗਏ ਜਾਣੇ ਵਾਲੇ ਆਪਾਂ।
ਹਾਂ
ਹਾਂ, ਸੋਲਾਂ ਜਣੇ ਆ।
ਬਸ ਠੀਕ ਆ ਫਿਰ,
ਲਿਖੋਗੇ ਸੁਣਨਾ।
ਸੋਲਾਂ ਲਿਖੋਗੇ।
ਬਸ ਠੀਕ।
ਹਾਂ,
ਤੇ ਭੇਜ ਦੋ ਨੂੰ।
ਬਸ ਠੀਕ ਹੈ ਜੀ, WhatsApp ਕਰ ਬਾਈ ਨੂੰ।
ਕਰ ਕਰ ਨੰਬਰ
ਲੈ ਡੇਰਾ ਬਾਬਾ ਨਾਨਕ ਲਿਖਿਆ, ਮੇਰਾ ਫੋਨ ਕਿੱਥੇ ਹੈ?
ਫੋਨ ਤਾਂ ਚਾਰਜ ਲਾ ਗਿਆ ਮੈਂ।
ਤਾਂ ਹੁਣ ਕਿਹਨੂੰ ਕਿਹਨੂੰ WhatsApp ਕਰਨੀ ਬਾਈ ਇਹ?
ਉਹ ਬਾਈ ਨੂੰ ਕਰ ਦੇਣੀ, ਬਾਈ ਨਾ ਆਪੇ ਉਹ ਆਪਣੇ ਮਾਮੇ ਨੂੰ ਕਰ ਦੇਣੀ ਹੈ।
ਅੱਛਾ, ਕਰੋਨਾ ਦੀ ਓਪਨਿੰਗ ਬੜਾ।
ਹਾਂ
ਤੇ ਇੱਥੇ ਨੰਬਰ ਲਿਖਾ ਕੇ ਗਿਆ ਕਿਸੇ ਨੂੰ ਬਾਈ, ਉਹ ਪੱਪੀ ਦੇ ਮੁੰਡੇ ਨੂੰ।
ਇਹ ਤਾਂ ਲੰਘ ਗਿਆ ਜਿੰਦਾ ਕਿਤੇ ਲਾ ਗਿਆ।
ਚੱਲ ਕਰ ਦਿੰਦੇ ਉਹਨਾਂ ਨੂੰ ਵੀ WhatsApp।
ਨਹੀਂ ਕਰ ਦਿੰਦੇ, WhatsApp ਕਰ ਦਿੰਦੇ, ਪਰ ਨੰਬਰ ਲਿਖਾ ਕੇ ਉਹਦੇ ਕੋਲ।
ਹੂੰ
ਨਹੀਂ ਫਿਰ ਫੋਨ ਕਰਕੇ ਵੀ ਬਾਈ ਨੂੰ ਕਰ ਦੇਣੀ WhatsApp, ਉਹਨਾਂ ਆਪੇ ਗਾਹਾਂ ਕਰ ਦੇਣੀ ਹੈ।
ਹੂੰ ਇਹ
ਬਿਲਕੁਲ ਜੀ ਬਿਲਕੁਲ।
ਹਾਂ ਵੀ
ਜ਼ਰੂਰੀ ਹੈ ਜੀ, ਕਰੋਨਾ ਦੀ ਰਿਪੋਰਟ ਜ਼ਰੂਰੀ ਹੈ।
ਹਾਂਜੀ ਹਾਂ,
ਕਰੋਨਾ ਦੀ ਬਾਈ ਹੁਣ ਅਸੀਂ ਆਪਣੇ ਸਰਕਾਰੀ ਹਸਪਤਾਲ ਪੁੱਛਿਆ ਤਾਂ ਉਹ ਕਹਿੰਦੇ ਵੀ ਅਸੀਂ ਨਹੀਂ ਕਰਦੇ,
ਉਹ ਕਹਿੰਦੇ ਬੰਦ ਹੋ ਗਈ ਬਾਈ।
ਹਾਂ
ਵੀ ਇਹ ਵੈਲਿਡ ਨਹੀਂ ਕਿਸੇ ਸਰਕਾਰੀ ਕੰਮ 'ਚ ਹੈਗੀ,
ਹਾਂ,
ਹਾਂ
ਵੀ ਬੰਦ ਕਰਤੀ, ਪਰ ਉਰੇ ਹੈਗੀ ਆ ਉਹ।
ਹਾਂ,
ਉਰੇ ਜਿਹੜਾ ਡੇਰਾ ਬਾਬਾ ਨਾਨਕ ਸਰਕਾਰੀ ਹਸਪੀਟਲ ਇੱਥੇ ਬਣਦੀ ਹੈ, ਇੱਥੇ ਹੀ ਬਣਦੀ ਹੈ, ਹੋਰ ਕਿਤੇ ਨਹੀਂ ਬਣਦੀ ਹੈਗੀ।
ਇੱਥੇ ਹੀ ਹੁੰਦੀ ਹੈ ਬਸ ਇੱਕ, ਹੋਰ ਸਾਰੇ ਪੰਜਾਬ 'ਚ ਬੰਦ ਆ, ਸਰਕਾਰ ਹਸਪਤਾਲਾਂ 'ਚ ਇੱਕ ਉਰੀ ਬਣਦੇ, ਇੱਥੇ ਹੀ ਮੰਗਦੇ ਆ, ਉਰੀ ਉਰੀ ਸਰਕਾਰ ਵੱਲ ਤੇ ਚੱਲ ਰਹੀ ਆ ਉਹ।
ਇੱਥੇ ਹੀ ਵਾ ਚੱਲਦੀ ਹੈ ਨਾ, ਇੱਥੇ ਹੀ ਹੈ ਇਹ। ਇਹ ਪਤਾ ਨਹੀਂ ਕਿਆ ਸੀਨ ਆ।
ਬਾਕੀ ਕੱਲ੍ਹ ਨੂੰ ਤੁਹਾਨੂੰ ਫੌਜੀ ਵੀਰਾਂ ਨੂੰ ਮਿਲਾਉਂਗੇ, ਉੱਥੇ ਵੀ ਸਾਡੇ ਜਾਣ ਪਛਾਣ ਬਹੁਤ ਨਿਕਲੇ ਵੇ ਆ।
ਫੌਜੀ ਵੀ।
ਹਾਂ
ਹਾਂ, ਬੱਜੂ ਸਲੂਟ।
ਹੁਣ ਨੂੰ ਟੈਨਸ਼ਨ ਨਹੀਂ,
ਹਾਂ
ਹਾਂ ਹਾਂ।
ਹੁਣ ਬਹੁਤ ਆਪਣੇ ਆੜੀ ਉੱਥੇ ਵੀ ਮਿਲਾਉਣੇ ਮਿਲਾਉਣੇ। ਚਲੋ ਠੀਕ ਹੈ ਜੀ, ਫਿਰ ਦਿਖਾਉਂਦੇ ਆ ਕੱਲ੍ਹ ਨੂੰ ਤੁਹਾਨੂੰ, ਕਰਾਉਂਦੇ ਦਰਸ਼ਨ।
ਫਿਰ ਤੁਹਾਨੂੰ ਮਿਲਦੇ ਹੁਣ ਕੱਲ੍ਹ ਨੂੰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਗੁੱਡ ਨਾਈਟ।